KURRENT ਤੇਰਾਂ NEWS ਤੁਹਾਡਾ ਸਵਾਗਤ ਕਰਦਾ ਹੈ। ਅੰਮ੍ਰਿਤਸਰ ਪੁਲਿਸ ਦੀ ਕਾਊਂਟਰ ਇੰਟੈਲੀਜੈਂਸ ਪਿਛਲੇ ਦਿਨੀ ਦਸ ਕਿਲੋਗ੍ਰਾਮ ਹੈਰੋਇਨ ਸਮੇਤ ਇੱਕ ਗ੍ਰਿਫਤਾਰ ਕੀਤਾ ਗਿਆ ਅਤੇ ਬਾਅਦ ਵਿੱਚ ਪੁਲਿਸ ਨੇ ਇੱਕ ਸਾਥੀ ਹੋਰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ ਤਿੰਨ ਕਿਲੋ ਹੈਰੋਇਨ ਬਰਾਮਦ ਹੋਈ। ਉਸੇ ਮਾਮਲੇ ਦੇ ਵਿੱਚ ਹੀ ਅੱਜ ਤੱਕ ਹੋਰ ਦੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਦੋ ਕਿਲੋਗ੍ਰਾਮ ਬਰਾਮਦ ਹੋਈ। ਹੁਣ ਤੱਕ ਪੁਲਿਸ ਨੇ ਕੁੱਲ ਕੁੱਲ ਪੰਦਰਾਂ ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਅਤੇ ਪੁਲਿਸ ਵੱਲੋਂ ਅੱਜ ਆਰੋਪੀਆਂ ਨੂੰ ਦੋ ਦਿਨ ਦਾ ਰਿਮਾਂਡ ਲਿਆ ਹੈ। ਬਰੀਕੀ ਨਾਲ ਜਾਂਚ ਕੀਤੀ ਜਾਵੇਗੀ। ਬਾਈਟ ਹਰ।
ਇਹ ਨਾਲ ਆ।
ਕੀ ਮਾਮਲਾ ਹੈਗਾ ਸਰ? ਸਰ
ਇਹ ਅਸੀਂ ਕਾਊਂਟਰ ਇੰਟੈਲੀਜੈਂਸ ਦੀ ਟੀਮ ਵੱਲੋਂ ਮਤਲਬ ਅ, ਦੋ ਤਿੰਨ ਦਿਨ ਪਹਿਲਾਂ ਦਸ ਕਿਲੋ ਹੈਰੋਇਨ ਦੇ ਨਾਲ ਅ, ਹਰਮਨਦੀਪ ਸਿੰਘ ਵਾਸੀ ਗੁਮਾਨਪੁਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਅ, ਜਿਸ ਕੋਲ ਦਸ ਕਿਲੋ ਹੈਰੋਇਨ ਮਤਲਬ ਰਿਕਵਰ ਹੋਈ ਸੀ। ਤੇ ਇਸ ਤੋਂ ਬਾਅਦ ਲਵਪ੍ਰੀਤ ਸਿੰਘ ਵਾਸੀ ਅਟਾਰੀ ਤੋਂ ਤਿੰਨ ਕਿਲੋ ਹੈਰੋਇਨ ਦੇ ਨਾਲ ਤੇ ਅੱਜ ਇਹਦੇ ਫਰਦਿੰਗ ਸਾਫ ਤੇ ਹਰਮਨ ਕੋਲ ਦੁਬਾਰਾ ਦੋ ਕਿਲੋ ਹੈਰੋਇਨ ਰਿਕਵਰ ਹੋਈ ਹੈ।
ਕਿੰਨੇ ਦਿਨ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਟੋਟਲ ਪੰਦਰਾਂ ਕਿਲੋ ਰਿਕਵਰੀ ਹੋ ਚੁੱਕੀ ਹੈ ਜੀ। ਇਹਨਾਂ ਦਾ ਤਿੰਨ ਦਿਨ ਦਾ ਰਿਮਾਂਡ ਮਿਲ ਗਿਆ ਜੀ, ਪੱਚੀ ਤੱਕ।
ਸਰ, ਇਹਨਾਂ ਦੀ ਤਾਰਾਂ ਕਿਤੇ ਪਾਕਿਸਤਾਨ ਦੇ ਨਾਲ ਜੁੜੀ ਹੈ, ਕੋਈ ਸਾਹਮਣੇ ਆਇਆ ਜੀ?
ਹਾਂਜੀ ਹਾਂਜੀ ਇਹਨਾਂ ਦੀਆਂ ਪਾਕਿਸਤਾਨ ਦੇ ਨਾਲ ਤਾਰਾਂ ਜੁੜੀਆਂ ਜੀ। ਚਾਚਾ ਨਾਮ ਦਾ ਵਿਅਕਤੀ ਆ ਜੋ ਮਤਲਬ ਇਹਨਾਂ ਨੂੰ ਡੀਲ ਕਰਦਾ ਪਿਆ।
ਹੋਰ ਕੀ ਕੁਝ ਬਰਾਮਦ ਹੋਇਆ ਜੀ ਇਹਨਾਂ ਦੇ ਕੋਲੋਂ?
ਅਮ, ਫਿਲਹਾਲ ਇਹਨਾਂ ਕੋਲ ਹੈਰੋਇਨ ਰਿਕਵਰ ਹੋਈ ਆ, ਮੇ ਬੀ ਕੋਈ ਅ, ਹੋਰ ਰਿਕਵਰੀ ਵੀ ਹੋ ਸਕਦੀ ਹੈ, ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਅੱਗੇ ਚੱਲਦੀ ਪਈ ਆ ਜੀ।
ਲੱਗਦਾ ਕਿ ਤਿੰਨ ਦਿਨ ਦਾ ਜਿਹੜਾ ਰਿਮਾਂਡ ਮਿਲਿਆ, ਇਹਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ ਇਹਨਾਂ ਦੇ?
ਹਾਂ, ਹੋ ਸਕਦਾ ਜੀ, ਬਿਲਕੁਲ। ਇਨਵੈਸਟੀਗੇਸ਼ਨ ਵਿੱਚ ਜੋ ਵੀ ਅੱਗੇ ਨਾਮ ਸਾਹਮਣੇ ਆਉਣਗੇ, ਉਹਨਾਂ ਨੂੰ ਗ੍ਰਿਫਤਾਰ ਜ਼ਰੂਰ ਕੀਤਾ ਜਾਵੇਗਾ।
ਜੀ। ਕੋਈ ਗੱਡੀ ਵੀ ਬਰਾਮਦ ਹੋਈ ਹੈ ਸਰ ਤੇ ਕੱਲਾ ਨਸ਼ਾ ਹੀ ਬਰਾਮਦ ਹੋਇਆ ਜੀ?
ਅ, ਨਹੀਂ, ਇਕੱਲਾ ਨਸ਼ਾ ਬਰਾਮਦ ਹੋਇਆ ਜੀ। ਇੱਕ ਮੋਟਰਸਾਈਕਲ ਹੋਇਆ ਫਸਟ ਹਰਮਨ ਦੇ ਕੋਲੋਂ।
ਇਹ ਲੱਗਦਾ ਕਿ ਚੈਨ ਹੈਗੀ ਹੈ ਕਿ ਚੈਨ ਦੇ ਉੱਪਰ ਵੀ?
ਹਾਂ, ਬਿਲਕੁਲ ਜੀ, ਹੈਗੀ ਆ ਜੀ, ਚੈਨ ਹੈਗੀ ਆ ਬਿਲਕੁਲ।